ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਕੋਈ ਕਿਲ੍ਹੇ ਦੀਆਂ ਤਸਵੀਰਾਂ ਨਹੀਂ, ਇਹ ਸ਼ਮਸ਼ਾਨ ਘਾਟ ਦੀਆਂ ਤਸਵੀਰਾਂ ਨੇ। ਜੀ ਹਾਂ, ਬਿਲਕੁਲ ਸਹੀ, ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ਮਸ਼ਾਨ ਘਾਟ ਦੀਆਂ ਤਸਵੀਰਾਂ ਨੇ। ਬਹੁਤ ਹੀ ਖੂਬਸੂਰਤ ਕਹਿ ਸਕਦੇ ਹਾਂ ਕਿ ਸ਼ਮਸ਼ਾਨ ਘਾਟ ਨੂੰ ਬਣਾਇਆ ਗਿਆ। ਸਿਆਣੇ ਗੱਲਾਂ ਕਹਿੰਦੇ ਨੇ ਕਿ ਇਨਸਾਨ ਦੀ ਜਿਹੜੀ ਆਖਰੀ ਮੰਜ਼ਿਲ ਹੈ, ਜਿਹੜਾ ਆਖਰੀ ਸਫ਼ਰ ਹੈ, ਉਹ ਸ਼ਮਸ਼ਾਨ ਘਾਟ ਦਾ ਹੀ ਹੁੰਦਾ ਹੈ ਤੇ ਆਖਰੀ ਜਿਹੜੀ ਮੰਜ਼ਿਲ ਹੁੰਦੀ ਹੈ ਉਹ ਸ਼ਮਸ਼ਾਨ ਘਾਟ ਦੇ ਵਿੱਚ ਹੀ ਹੁੰਦੀ ਹੈ। ਆਲਾ ਦੁਆਲਾ ਤੁਸੀਂ ਦੇਖ ਸਕਦੇ ਹੋ ਕਿੰਨਾ ਦਿਲ ਨੂੰ ਸਕੂਨ ਦੇਣ ਵਾਲਾ ਜਿਹੜਾ ਇੱਥੇ ਮਾਹੌਲ ਹੈ, ਕਿਸ ਤਰੀਕੇ ਨਾਲ ਦਰਖਤ ਇੱਥੇ ਲੱਗੇ ਹੋਏ ਆ, ਕਿਸ ਤਰੀਕੇ ਨਾਲ ਇੱਥੇ ਪਾਰਕ ਬਣੇ ਹੋਏ ਆ, ਕਿਸ ਤਰੀਕੇ ਨਾਲ ਪੀਣ ਵਾਲਾ ਆਰਓ ਦਾ ਪਾਣੀ ਹੈ। ਇਹਨਾਂ ਨੇ ਕਿ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਇੱਥੇ ਦਿੱਤੀਆਂ ਗਈਆਂ ਨੇ ਸ਼ਮਸ਼ਾਨ ਘਾਟ ਦੇ ਵਿੱਚ। ਜਿਸ ਤਰੀਕੇ ਨਾਲ ਕੋਈ ਸ਼ਾਹੀ ਕਿਲ੍ਹਾ ਹੁੰਦਾ ਹੈ, ਉਸੇ ਤਰੀਕੇ ਨਾਲ ਜਿਹੜਾ ਨਕਸ਼ਾ ਤਿਆਰ ਕੀਤਾ ਗਿਆ, ਉਸੇ ਤਰੀਕੇ ਨਾਲ ਹੀ ਸ਼ਾਹੀ ਕਿਲ੍ਹਿਆਂ ਦੇ ਵਾਂਗੂ ਇਸ ਦੇ ਗੇਟ ਬਣੇ ਹੋਏ ਨੇ। ਇਸ ਦੇ ਹੋਰ ਵੀ ਜਿਹੜੀਆਂ ਚੀਜ਼ਾਂ ਨੇ, ਬਿਲਕੁਲ ਇੱਕ ਕਿਲ੍ਹਿਆਂ ਦੀ ਜਿਹੜੀ ਦਿੱਖ ਦਿੱਤੀ ਗਈ ਹੈ। ਪੰਜਾਬ ਦਾ ਪਹਿਲਾ ਸ਼ਮਸ਼ਾਨ ਘਾਟ ਹੋਣਾ ਹੈ ਜਿੱਥੇ ਲੋਕ ਸੈਰ ਸਪਾਟੇ ਦੇ ਲਈ ਆਉਂਦੇ ਆ, ਜਿੱਥੇ ਲੋਕ ਦਿਲ ਨੂੰ ਸਕੂਨ ਲੈਣ ਦੇ ਵਾਸਤੇ ਪਾਰਕ 'ਚ ਬੈਠਣ ਦੇ ਲਈ ਆਉਂਦੇ ਆ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਕੋਈ ਕਿਲ੍ਹੇ ਦੀਆਂ ਤਸਵੀਰਾਂ ਨਹੀਂ, ਸ਼ਹਿਰ ਮੁਕਤਸਰ ਸਾਹਿਬ ਦੇ ਵਿੱਚ ਮੌਜੂਦ ਹੈ।